ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ ਤੁਹਾਨੂੰ ਮੱਝ ਦਿਖਾਉਣੀ ਆ ਦੋਸਤੋ। ਏਰੀਆ ਜਿਹੜਾ ਪੈਂਦਾ ਜੀ ਪਿੰਡ maujgarh, ਤਹਿਸੀਲ ਜਿਹੜੀ zira ਪੈਂਦੀ ਹੈ ਜੀ, ਜ਼ਿਲ੍ਹਾ ferozepur ਆ। ਮਖੂ ਤੋਂ ਅੰਮ੍ਰਿਤਸਰ ਰੋਡ ਤੇ ਦੋਸਤੋ 3 ਕਿਲੋਮੀਟਰ ਦੀ ਦੂਰੀ ਤੇ ਮਖੂ ਤੋਂ ਇਹ ਪਿੰਡ ਦੋਸਤੋ ਸਥਿਤ ਹੈਗਾ maujgarh। ਕਿਸੇ ਮੇਰੇ ਵੀਰ ਭਰਾ ਨੂੰ ਇਹ ਮੱਝ ਪਸੰਦ ਆਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਕੰਟੈਕਟ ਨੰਬਰ ਜਿਹੜੇ ਹਨ ਦੋਸਤੋ ਉੱਪਰ ਸਕਰੀਨ ਤੇ ਚੱਲ ਰਹੇ ਨੇ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਪੰਜਵਾਂ ਸੂਆ ਇਹ ਮੱਝ ਸੂਣ ਜਾ ਰਹੀ ਹੈ ਅੱਗੇ, ਦੁੱਧੋਂ ਡਰਾਈ ਹੈ ਦੋਸਤੋ। ਸਮਾਂ ਜਿਹੜਾ 9 ਮਹੀਨੇ ਦੋਸਤੋ ਜਿਹੜੀ ਗੱਭਣ ਹੈਗੀ ਆ, ਅੱਗੇ 1 ਮਹੀਨਾ ਉੱਪਰ ਦਿਨ ਦੋਸਤੋ ਦਾ ਲੈ ਕੇ ਜਾ ਸਕਦੀ ਆ। ਸਮਾਂ ਦੋਸਤੋ 1 ਮਹੀਨੇ ਦਾ ਤਕਰੀਬਨ ਤੁਸੀਂ ਮੰਨ ਕੇ ਚੱਲ ਸਕਦੇ ਹੋ, ਕੋਈ 2-4 ਦਿਨ ਹਫ਼ਤਾ ਉੱਪਰ ਲੈ ਕੇ ਜਾ ਸਕਦੀ ਆ। ਸੋ ਦੋਸਤੋ ਜਿਹੜੇ ਮਿਲਕ ਦੀ ਗੱਲ ਕਰੀਏ, 12 ਲੀਟਰ ਮਿਲਕ ਦੀ ਕਪੈਸਿਟੀ ਇਹਦੀ ਪਹਿਲੇ ਸੂਬਿਆਂ ਦੇ ਵਿੱਚ ਰਹੀ ਆ। ਸੋ ਦੋਸਤੋ ਜਿਹੜਾ ਮੁੱਲ ਹੈਗਾ ਉਹ 58,000 ਰੁਪਈਆ ਜਿਹੜੀ ਅੱਜ ਇਸ ਦੀ ਡਿਮਾਂਡ ਹੈਗੀ ਆ। ਸੂਬੇ ਦੋਸਤੋ ਪੰਜਵੇਂ ਆ। ਕਿਸੇ ਮੇਰੇ ਵੀਰ ਭਰਾ ਨੇ ਮੌਕੇ 'ਤੇ ਆਪਣੀ ਤਸੱਲੀ ਕਰਨੀ ਆ ਕੇ, ਬਿਲਕੁਲ ਚਾਰੇ ਥਣਾਂ ਦਾ ਦੋਸਤੋ ਤੁਸੀਂ ਚਿੱਪ ਕੇ ਵੇਖ ਸਕਦੇ ਹੋ। ਸਾਰੇ ਥਣਾਂ ਦੇ ਵਿੱਚ ਦੋਸਤੋ ਬਿਲਕੁਲ ਧਾਰ ਮਿਲੇਗੀ ਤੁਹਾਨੂੰ, ਕਿਸੇ ਵਿੱਚ ਵੀ ਕੋਈ ਕਮੀ ਪੇਸ਼ੀ ਹੈ ਹੀ ਨਹੀਂ ਮੱਝ ਦੇ ਵਿੱਚ। ਬਾਕੀ ਹਜੇ ਦੋਸਤੋ ਜਿਹੜਾ ਸਮਾਂ 1 ਮਹੀਨੇ ਦੇ ਉੱਪਰ ਪਿਆ ਹੈਗਾ। ਸੋ ਕਿਸੇ ਮੇਰੇ ਵੀਰ ਭਰਾ ਨੂੰ ਦੋਸਤੋ ਜਿਹੜੀ ਇਹ ਮੱਝ ਪਸੰਦ ਆਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਕੰਟੈਕਟ ਨੰਬਰ ਉੱਪਰ ਦਿੱਤੇ ਗਏ ਹਨ ਵੀਡੀਓ ਦੇ ਵਿੱਚ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰਕੇ ਮੱਝ ਖਰੀਦ ਸਕਦੇ ਹੋ। ਮੁੱਲ ਦੋਸਤੋ ਇੱਕ ਵਾਰੀ ਫੇਰ ਦੱਸ ਦਿੰਦੇ, 58,000 ਰੁਪਈਆ ਇਸ ਦੀ ਜਿਹੜੀ ਡਿਮਾਂਡ ਆ, ਮੌਕੇ 'ਤੇ ਮਾਣ ਤਾਣ ਜਿਹੜਾ ਜ਼ਰੂਰ ਕੀਤਾ ਜਾਵੇਗਾ ਦੂਰੋਂ ਨੇੜੇ ਚੱਲ ਕੇ ਆਇਆਂ ਦਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।